ਹੈਲੋ,
ਹਾਂ, ਕਿਵੇਂ ਆ ਪੁੱਤ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਆ?
ਹਾਂ ਠੀਕ ਆ ਮੰਮੀ, ਵਧੀਆ, ਤੁਸੀਂ ਦੱਸੋ?
ਠੀਕ ਠਾਕ, ਹੋਰ ਸਾਰੇ ਠੀਕ ਹੈ?
ਹਾਂ ਸਾਰੇ ਠੀਕ ਨੇ ਮੰਮੀ, ਵਧੀਆ ਨੇ।
ਹੋਰ ਕੀ ਕਰੀ ਜਾਂਦੀ ਸੀ?
ਬਸ ਕੁਛ ਨਹੀਂ ਕਰਦੀ ਸੀ ਮੰਮੀ, ਬੈਠੀ ਆ ਬਸ, ਕੰਮ ਜੇ ਕਰਕੇ ਹਟੀ ਸੀ।
ਅੱਛਾ,
ਹਾਂ।
ਮੈਨੂੰ ਤਾਂ ਨਾ ਥੋੜਾ ਜਿਹਾ ਕੰਮ ਪੈ ਗਿਆ ਸੀ ਤੇ ਮੈਂ ਤੈਨੂੰ ਐ ਕਹਿਣੀ ਆ, ਮੈਂ ਜੇ ਥੋੜੇ ਜਿਹੇ ਪੈਸੇ ਬਣ ਜਾਣਗੇ?
ਹਾਂ। ਹਾਂ ਮੰਮੀ ਕੋਈ ਨਾ, ਕੀ ਕੰਮ ਪੈ ਗਿਆ?
ਬਸ ਘਰੇ ਹੀ ਕੰਮ ਸੀ ਥੋੜਾ ਜਿਹਾ।
ਅੱਛਾ।
ਤੇ ਹਾਂ, ਫਿਰ ਮੈਂ ਚੱਲ ਮੈਂ ਕਿਹਾ ਤੈਨੂੰ ਥੋੜੇ ਦਿਨਾਂ ਤੱਕ ਵਾਪਸ ਕਰ ਦੂੰਗੀ।
ਨਾ ਨਾ ਕੋਈ ਨਾ ਮੰਮੀ, ਪੈਸੇ ਪਏ ਨੇਗੇ, ਲੈ ਜੀ ਪੈਸੇ ਤਾਂ ਤੂੰ ਆ ਜੀ।
ਹੂੰ।
ਹਾਂ।
ਤੂੰ ਘਰੇ ਵੀ ਫੋਨ ਕਰਿਆ ਕਰ ਲਈ ਨਾ, ਪੁੱਛ ਲਈ ਪਹਿਲਾਂ।
ਕੋਈ ਨਾ ਮੰਮੀ, ਤੈਨੂੰ ਕੀ ਹੈਗਾ, ਹੁਣ ਤੈਨੂੰ ਲੋੜ ਹੈਗੀ ਪੈਸਿਆਂ ਦੀ, ਪੈਸੇ ਤਾਂ ਹੁਣ ਉਹ ਕਰਨੇ ਹੀ ਹੈਗੇ, ਦੇਣੇ ਹੀ ਹੈ। ਕੋਈ ਨਾ, ਮੈਂ ਨਾ ਕੰਮ ਆਉਂਗੀ, ਹੋਰ ਕੌਣ ਆਊਗਾ, ਫੇਰ ਕੀ ਹੈਗਾ।
ਹਾਂ ਚੱਲ ਪੁੱਤ, ਮੈਂ ਕਿਹਾ ਚੱਲ ਨਹੀਂ ਫਿਰ ਮੈਂ ਉਹ ਪੁੱਛ ਲੂੰ, ਤੇਰੀ ਮਾਸੀ ਕੋਲੋਂ ਪੁੱਛ ਲੂੰਗੀ ਮੈਂ ਕਿਹਾ।
ਹਾਂ। ਨਾ ਨਾ ਕੋਈ ਨਾ, ਮਾਸੀ ਨੂੰ ਕੀ ਹੈਗਾ, ਤੂੰ ਲੈ ਜੀ ਪੈਸੇ, ਆ ਜੀ ਤੂੰ।
ਹਾਂ ਚੰਗਾ।
ਹਾਂ।
ਚੱਲ ਫਿਰ ਮੈਂ ਦੇਖਦੀ ਹਾਂ ਅੱਜ ਜਾਂ ਕੱਲ ਆ ਜਾਊਂਗੀ।
ਨਾ ਨਾ ਕੋਈ ਨਹੀਂ, ਦੇਖ ਲਈ। ਹੋਰ ਠੀਕ ਨੇ ਸਾਰੇ ਘਰੇ?
ਠੀਕ ਠਾਕ, ਵਧੀਆ, ਤੂੰ ਦੱਸ?
ਵੀਰੇ ਹੋਰੀ ਸਾਰੇ ਵਧੀਆ ਨੇ?
ਸਭ ਵਧੀਆ ਹੈ। ਹਾਂ।
ਹਾਂ ਵਧੀਆ ਮੰਮੀ, ਠੀਕ ਆ। ਬਸ ਇੱਕ ਮੇਰੇ ਅੱਜ ਉਹ ਦਰਦ ਜਿਹਾ ਹੋਈ ਜਾਂਦਾ ਸੀ ਢੂਹੀ ਦਾ, ਤੇ ਹੋਰ ਉਹਦੇ ਕਰਕੇ ਸਾਰਾ ਦਿਨ ਦਰਦ ਜਿਹਾ ਹੋਈ ਗਿਆ, ਬਸ ਅੱਜ ਪਈ ਰਹੀ ਮੈਂ।
ਅੱਛਾ। ਹਮ, ਦਵਾਈ ਲਿਆ ਫਿਰ।
ਹਾਂ ਦਵਾਈ ਲਿਆਉਂਗੀ ਮੰਮੀ, ਦੇਖਦੀ ਆਂਗੀ, ਦਵਾਈ ਲਿਆਉਣੀ ਹੈਗੀ।
ਹਾਂ, ਦਵਾਈ ਲਿਆ ਅੱਜ ਹੀ ਜਾ ਕੇ।
ਹਾਂ ਜਾਊਂਗੀ ਅੱਜ ਦਵਾਈ ਲੈਣ।
ਹਾਂ ਚੰਗਾ ਫਿਰ।
ਚੰਗਾ ਮੰਮੀ, ਠੀਕ ਹੈ, ਚੰਗਾ।
ਲੈ, ਮਾਂ ਨਾਲ ਗੱਲਾਂ ਕਰੀ ਜਾਂਦੀ ਐ, ਪੈਸੇ ਦੀਆਂ ਗੱਲਾਂ ਹੋਈ ਜਾਂਦੀਆਂ ਨੇ। ਲੈ ਲੁਕ ਲੁਕ ਕੇ ਕੀ ਸੁਣਨਾ, ਕੋਲ ਜਾ ਕੇ ਗੱਲਾਂ ਸੁਣ ਲੈਣੀ ਆ ਮੈਂ, ਨਾਲੇ ਨਾਲ ਵੀ ਗੱਲ ਕਰ ਲੂੰਗੀ ਵੀ ਘਰੋਂ ਚੱਕ ਕੇ ਕਿੰਨਾ ਕੁ ਦਿੱਤਾ ਪਹਿਲਾਂ।
ਠੀਕ ਹੈ ਮੰਮੀ, ਆ ਜੀ ਕੋਈ ਨਾ।
ਨਾ ਹੋ ਗਈਆਂ ਗੱਲਾਂ ਮਾਸੀ ਨਾਲ ਕਿ ਰਹਿ ਗਈਆਂ?
ਨਾ ਕੀ ਗੱਲਾਂ ਹੋ ਗਈਆਂ, ਦੱਸ?
ਗੱਲਾਂ ਤਾਂ ਬਹੁਤ ਕੁਝ ਕਰ ਲਈਆਂ, ਨਾਲੇ ਮੈਂ ਸੁਣ ਵੀ ਲਈਆਂ। ਮੇਰੇ ਤੋਂ ਨਾ ਕੁਝ ਵੀ ਨਾ ਲੁਕੋ, ਮੈਨੂੰ ਸਾਰਾ ਕੁਝ ਪਤਾ ਲੱਗ ਗਿਆ।
ਫੇਰ ਜੇ ਸੁਣ ਲਈਆਂ ਤਾਂ ਤੂੰ ਗੱਲਾਂ, ਤੇਰਾ ਕਿਹੜਾ ਮੈਨੂੰ ਡਰ ਮਾਰੇਗਾ, ਮੈਂ ਤੇਰੀ ਕਮਾਈ ਦਿੰਨੀ ਹੈਗੀ।
ਅੱਛਾ, ਕਮਾਈ ਮੇਰੀ ਤਾਂ ਨਹੀਂ ਦਿੰਦੀ, ਮੇਰੇ ਭਰਾ ਦੀ ਤਾਂ ਚੱਕ ਚੱਕ ਕੇ ਦੇਈ ਜਾਂਦੀ ਆ ਘਰੋਂ ਕਮਾਈ।
ਹਾਂ। ਭਰਾ ਵੀ ਮੇਰੇ ਘਰ ਵਾਲਾ ਹੀ ਹੈਗਾ, ਜੇ ਮੈਂ ਮੇਰੀ ਮਾਂ ਨੂੰ ਸਹਾਰਾ ਨਾ ਲਾਉਂਗੀ, ਜੇ ਉਹਦਾ ਦੁੱਖ ਸੁੱਖ ਮੈਂ ਨਾ ਸੁਣੂ ਤਾਂ ਹੋਰ ਸੁਣੂ ਕੌਣ?
ਕੀ ਪਤਾ ਕਿੰਨਾ ਕੁ ਘਰ ਖਵਾਤਾ, ਸੌਦਾ ਪੱਤਾ ਵੀ ਤੂੰ ਹੀ ਦਿੰਦੀ ਹੋਏਂਗੀ ਭਾਈ, ਤਾਂ ਹੀ ਦੂਜੇ ਤੀਜੇ ਦਿਨ ਕਹਿ ਦਿੰਦੀ ਆ, ਲਿਸਟ ਜੀ ਬਣਾ ਕੇ ਦੇ ਦੇਣੀ ਆ, ਆਹ ਸਮਾਨ ਮੁੱਕ ਗਿਆ ਆਹ ਲੈ ਆਈਓ, ਆਹ ਸਮਾਨ ਮੁੱਕ ਗਿਆ। ਭਾਈ ਹੁਣ ਉਹ ਤਾਂ ਇੱਕ ਘਰ ਹੀ ਚੱਲੂਗਾ, ਹਜੇ ਮੈਂ ਵੀ ਹੈਗੀ ਆ, ਮੈਨੂੰ ਵੀ ਵਿਆਹ ਨਾ ਕਤਰਨਾ ਕਿ ਸਾਰਾ ਤੁਹਾਡੇ ਤੇ ਲਾ ਦੂਗਾ।
ਚੱਲ ਕੋਈ ਨਹੀਂ, ਵਿਆਹ ਦਾਂਗੇ ਤੈਨੂੰ ਵੀ, ਤੇਰਾ ਕੋਈ ਉਹ ਤਾਂ ਨਹੀਂਗਾ ਵਿਆਹੁਣਾ ਕਤਰਨਾ ਤੈਨੂੰ, ਫਿਰ ਮੈਂ ਆਪਦੇ ਪੇਕੇ ਛੱਡਦਾ ਵੀ ਵਿਆਹੁਣਾ ਵਾਸਤੇ ਤੈਨੂੰ।
ਪੇਕੇ ਤੈਨੂੰ ਛੱਡਣ ਨੂੰ ਕਿਹਨੂੰ ਕਿਹਾ?
ਮਾਂ ਪਿਓ ਨਹੀਂ ਛੱਡੇ ਜਾਂਦੇ ਹੁੰਦੇ ਆਪਦੇ। ਹਾਂ।
ਖਵਾਈ ਤਾਂ ਤੂੰ ਸਾਰਾ ਘਰ ਜਾਨੀ, ਆਈ ਕਰ ਇੱਥੇ ਲੈ ਕੇ ਬਿਠਾ ਲਾ, ਜਿਹੜਾ ਆਹ ਘਰ ਹੈਗਾ ਨਾਮ ਕਰਦਾ ਨੇ ਉਹਨਾਂ ਦੇ, ਫੇਰ ਤਾਂ ਠੀਕ ਰਹੇਂਗੀ। ਆਹ ਕੁਛ ਤਾਂ ਭਾਲਦੀ ਆ ਤੂੰ ਵੀ ਮਾਂ ਇੱਥੇ ਬਰਾਬਰ ਆ ਕੇ ਬਹਿ ਜੇ।
ਕੋਈ ਨਾ, ਜਿੱਦ ਜਿੱਦ ਤੂੰ ਵਿਆਹੇਗੀ ਤੈਨੂੰ ਦੇਖਾਂਗੇ ਵੀ ਤੇਰੀ ਮਾਂ ਨੂੰ ਤੂੰ ਪੁੱਛਦੀ ਆ ਕਿ ਨਹੀਂ ਪੁੱਛਦੀ, ਠੀਕ ਹੈ ਨਾ?
ਓਹੋ, ਮੈਂ ਹੀ ਤੁਹਾਡੇ ਵਾਂਗੂ ਨਹੀਂ ਖਵਾਉਂਦੀ, ਜਿਵੇਂ ਇੱਕ ਇੱਕ ਰੁਪਈਆ ਉਧਰ ਪਹੁੰਚਾ ਦੇਣੀ ਚੋਰੀਆਂ ਵੀ।
ਹਾਂ।
ਮੈਂ ਤਾਂ ਦੱਸ ਕੇ ਦਊਂਗੀ ਜਿਹੜੀ ਚੀਜ਼ ਦਊਂਗੀ ਤੁਹਾਨੂੰ, ਆਈ ਨਹੀਂ ਤੁਹਾਡੇ ਵਾਂਗੂ ਕਰਦੀ।
ਹੁਣ ਤਾਂ ਤੇਰਾ ਵੀਰਾ ਨਹੀਂ ਫਰਕ ਕਰਦਾ ਮੇਰੇ ਨਾਲ, ਪਰ ਤੁਸੀਂ ਲਾ ਦੋਗੇ ਚੁਗਲੀਆਂ ਕਰ ਕਰ ਫਰਕ ਕਰਨਾ।
ਹਾਂ, ਫਰਕ ਨਹੀਂ ਕਰਦਾ।
ਹਾਂ।
ਅੱਛਾ, ਅਸੀਂ ਚੁਗਲੀਆਂ ਕਰਾਂਗੇ, ਜਿਹੜੀ ਗੱਲਾਂ ਸੱਚੀਆਂ ਹੋਣਗੀਆਂ ਉਹ ਤਾਂ ਹੁਣ ਦੱਸਣੀਆਂ ਪੈਣਗੀਆਂ ਵੀਰੇ ਨੂੰ ਵੀ ਵੀਰੇ ਕਿੱਥੇ ਜਾਂਦੇ ਤੇਰੇ ਪੈਸੇ ਜਿਹੜੇ ਤੂੰ ਲਿਆ ਲਿਆ ਕੇ ਭਾਬੀ ਦੀ ਮੁੱਠੀ 'ਚ ਫੜਾਉਣਾ ਨਾ, ਆਹ ਵੇਖ ਲਾ।
ਭਾਬੀ ਦੀ ਮੁੱਠੀ 'ਚ ਨਾ ਆਊਗਾ, ਭਾਬੀ ਦੇ ਕਮਰੇ 'ਚ ਆਪਦੇ ਕੋਲੇ ਰੱਖ ਲਿਆ ਕਰੋ, ਉੱਥੇ ਬਿਠਾ ਲਿਆ ਕਰੋ, ਦੇਖ ਲਿਆ ਕਰੋ ਕਿੰਨੀ ਤਨਖਾਹ ਲਿਆਉਂਦਾ ਕਿੰਨੀ ਨਹੀਂ ਲਿਆਉਂਦਾ, ਠੀਕ ਆ? ਮੈਂ ਤਾਂ ਨਾ ਖਾਊਂਗੀ।
ਆਹੀ ਆਹੀ ਭਾਲਦੀ ਆ ਭਾਈ, ਤੂੰ ਸਾਰੇ ਟੱਬਰ ਤੋਂ ਅਲੱਗ ਰਵੇ।
ਹਾਂ।
ਹਾਂ, ਤੂੰ ਸਿੱਧਾ ਹੀ ਕਹਦੇ ਵੀ ਅੱਡ ਹੋਣਾ ਸਾਡੇ ਤੋਂ, ਫੇਰ ਸੌਖਾ ਹੋ ਜਾਊਗਾ ਤੈਨੂੰ। ਹੁਣ ਤਾਂ ਅਸੀਂ ਰੋਕਾ ਰੋਕੀ ਟੋਕਾ ਟੋਕੀ ਕਰਦੇ ਤੈਨੂੰ ਭਾਈ ਵੀ ਤੂੰ ਕਿੱਧਰ ਕਰ ਦੇਣੀ ਚੀਜ਼ਾਂ, ਕਿੱਧਰ ਨੇ ਪੈਸੇ ਕਿੱਧਰ ਜਾਂਦੇ ਆ। ਫਿਰ ਆਹੀ ਕੁਛ ਤਾਂ ਭਾਲਦੀ ਆ ਵੀ ਕੱਲੀ ਹੱਥ ਮੁਖਤਿਆਰੀ ਹੋ ਜੇ, ਕੋਈ ਰੋਕਣ ਵਾਲਾ ਹੋ ਨਾ ਹੋਵੇ, ਕੋਈ ਟੋਕਣ ਵਾਲਾ ਨਾ ਹੋਵੇ, ਵੀ ਹਾਂ ਸੌਖਾ ਹੋ ਜਾਊਗਾ ਫਿਰ ਤੈਨੂੰ ਤੇਰੇ ਪੇਕਿਆਂ ਨੂੰ ਖਵਾਉਣਾ।
ਅੱਗੇ ਕਿਹੜਾ ਭਾਈ ਮੇਰੇ ਪੇਕੇ ਤੁਹਾਡੇ ਤੇ ਹੀ ਪਲਦੇ ਹੈਗੇ ਵੀ ਇਸ ਘਰ ਹੀ ਇਹੀ ਪਾਲਦਾ ਸੀ ਮੇਰੇ ਪੇਕਿਆਂ ਨੂੰ, ਉਹਨਾਂ ਦੇ ਤਾਂ ਕੁਛ ਹੈ ਨਹੀਂ ਹਨਾ। ਫੇਰ ਕੀ ਹੋ ਗਿਆ ਜੇ ਮੇਰੀ ਮਾਂ ਨੇ ਕਹਿਤਾ ਕੋਈ ਲੋੜ ਪੈ ਗਈ ਐਟੋ ਟਾਈਮ ਰੁਪਈਆਂ ਦੀ?
ਨਾ ਇਹੋ ਜਿਹੀ ਕੀ ਲੋੜ ਪੈ ਗਈ?
ਉਹਨੇ ਤਾਂ ਵਿਚਾਰੀ ਨੇ ਉਧਾਰ ਹੀ ਕਿਹਾਗਾ।
ਅੱਛਾ, ਧਾਰੇ ਕੇ ਹਾਂ, ਇੱਕ ਵਾਰ ਧਾਰ ਦਾ ਕਹਿਤਾ, ਮੁੜ ਕੇ ਕਿਹੜਾ ਦੇਣੇ, ਉਹਨਾਂ ਨੇ ਪਤਾ ਵੀ ਕੁੜੀ ਨੇ ਕਿਹੜਾ ਵਾਪਸ ਲੈਣੇ ਆ।
ਹਾਂ।
ਇਹ ਤਾਂ ਇੱਕ ਧਾਰ ਦਾ ਨਾ ਨਾਮ ਹੀ ਆ, ਕੀ ਪਤਾ ਨਾ ਹੀ ਕਿਹਾ ਹੋਵੇ, ਸਾਡੇ ਅੱਗੇ ਊਂ ਹੀ ਕਹਿਤਾ ਹੋਵੇ। ਹਾਂ, ਤੇਰਾ ਭਰਾ ਕਮਾਉਂਦਾ ਕਮਾਉਂਦਾ ਨਹੀਂ ਕਿ ਕਿ ਵਿਹਲਾ ਬੈਠਾ ਘਰੇ?
ਮੇਰੇ ਭਰਾ ਤੱਕ ਪਹੁੰਚਣ ਦੀ ਕੋਈ ਲੋੜ ਨਹੀਂ, ਠੀਕ ਆ ਨਾ?
ਹੂੰ
ਫਿਰ ਇੰਨੇ ਹੀ ਆ, ਉਦੋਂ ਕਿਉਂ ਕਹਿੰਦੇ ਨੇ ਆਪਦੇ ਭਰਾ ਦਾ ਤਾਂ ਮੇਰ ਆਉਂਦੀ ਆ, ਭਾਬੀ ਵੀਰੇ ਦੇ ਕੱਪੜੇ ਪ੍ਰੈਸ ਕਰ ਦੇ, ਭਾਬੀ ਵੀਰੇ ਨੂੰ ਰੋਟੀ ਪਾ ਦੇ, ਉਦੋਂ ਵੀਰੇ ਨੂੰ ਕੱਪੜੇ ਪ੍ਰੈਸ ਵੀ ਕਰ ਕਰ ਦੇ ਦਿਆ ਕਰੋ, ਫਿਰ ਵੀਰੇ ਦੀ ਮੈਂ ਕਮਾਈ ਨਾ ਖਾਵਾਂ।
ਤੇ ਨਾ ਤੈਨੂੰ ਹਾਂ ਕਮਾਈ ਤੇਰੇ ਵਾਸਤੇ ਆ, ਤੇਰੇ ਪੇਕਿਆਂ ਵਾਸਤੇ ਨਹੀਂ ਜਿਹੜੇ ਤੂੰ ਘਰੇ ਖਵਾਨੀ ਆ। ਮਾਂ ਫੋਨ ਕਰ ਦਿੰਦੀ, ਕਦੇ ਭਰਾ ਫੋਨ ਕਰ ਦਿੰਦਾ। ਕੋਈ ਨਾ ਆਉਣ ਦੇ ਵੀਰੇ ਨੂੰ, ਦੱਸੂਗੀ ਸਾਰੀਆਂ ਗੱਲਾਂ ਵੀ ਐਂ ਬੋਲਦੀ ਆ ਤੂੰ ਮੇਰੇ ਨਾਲ।
ਚੱਲ ਕੋਈ ਨਾ, ਦੱਸ ਦੇ, ਮੇਰੇ ਨਾਲ ਨਾ ਮੱਥਾ ਮਾਰ ਫਾਲਤੂ ਦਾ, ਠੀਕ ਆ ਨਾ?
ਆਹੋ, ਮੱਥਾ ਤਾਂ ਆਪੇ ਮਾਰਦਾ।
ਹਾਂ, ਮੇਰੇ ਚ ਤਾਂ ਉਧਰ ਕਰਦੇ, ਮੇਰੇ ਘਰ 'ਚ ਹੀ ਮੇਰੇ ਹੀ ਵਿਗਾੜ ਪਾਉਣ ਨੂੰ ਫਿਰਦੀਆਂ ਨੇ। ਹੁਣ ਤਾਂ ਵੀਰਾ ਵੀ ਕੁਛ ਕਹਿੰਦਾ ਨਹੀਂਗਾ, ਆਪਾਂ ਐਂ ਘਰ ਉਹ ਕਰਵਾ ਦਈਏ ਕਲੇਸ਼ ਕਰਵਾ ਕਰਵਾ ਕੇ ਇਹਨੂੰ ਹਨਾ, ਵੀ ਪੰਜੀ ਨਾ ਭੇਤ ਨਾ ਦੇਵੇ ਵੀਰਾ ਇਹਨੂੰ। ਬਾਹਲੀਆਂ ਸਿਆਣੀਆਂ ਬਣਦੀਆਂ ਨੇ। ਚੌਧਰ ਛਾਂਟੀ ਜਾਂਦੀ ਲੈ ਮੇਰੇ ਤੇ, ਚੌਧਰ ਛਾਂਟੀ ਜਾਂਦੀ ਲੈ ਵੀ ਤੂੰ ਜਾ, ਕੋਈ ਨਾ ਵਿਆਹ ਕੇ ਤੋਰ ਦਾਂਗੇ, ਉਹਦੇ ਸੁੱਖ ਦਾ ਸਾਹ ਆਊਗਾ। ਪਤਾ ਨਹੀਂ ਇਹ ਤਾਂ ਕੀ ਭਾਲਦੀ ਹੈਗੀ ਮੈਥੋਂ, ਸਾਡੇ 'ਚ ਹੀ ਵਿਗਾੜ ਪਾਈ ਜਾਂਦੀ ਲੈ ਦੋਨੇ ਜੀਆਂ 'ਚ ਲੈ, ਐਂ ਥੋੜੀ ਹੁੰਦਾ ਹੈਗਾ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂ ਹਾਂ ਵਧੀਆ, ਤੂੰ ਦੱਸ।
ਹਾਂ ਠੀਕ ਹੈ ਬਸ। ਹੋਰ ਕੀ ਕਰੀ ਜਾਂਦੀ ਸੀ?
ਹੋਰ? ਬਸ ਕੁਛ ਨਹੀਂ ਕਰਦੀ ਮੰਮੀ।
ਤੇ ਘਰੇ ਕੋਈ ਦਿੰਦਾ ਹੀ ਨਹੀਂ।
ਘਰੇ ਇੱਧਰ ਹੀ ਹੈਗੀ।
ਹਰਪ੍ਰੀਤ ਤਾਂ ਇੱਧਰ ਨੂੰ ਹੀ ਆ ਤੇ ਉਹ ਸਾਹਿਬ ਖੇਡਣ ਵਗ ਗਿਆ।
ਅੱਛਾ, ਉਹ ਤਾਂ ਠੀਕ ਹੈ ਸਾਹਿਬ?
ਹਾਂ। ਹਾਂ, ਠੀਕ ਆ, ਵਧੀਆ ਮੰਮੀ, ਸਾਹਿਬ ਵਧੀਆ ਗਾ।
ਚੱਲ ਵਧੀਆ। ਹਾਂ ਨਹੀਂ ਪੁੱਤ, ਮੈਂ ਤੈਨੂੰ ਕਾਹਨੂੰ ਸਵਾਲ ਪਾਉਂਦੀ ਸੀ, ਬਸ ਤੈਨੂੰ ਪਤਾ ਨਾ ਉਹ ਕਿਸ਼ਤ ਜੀ ਆ ਗਈ ਮੇਰੀ, ਅੱਗ ਲਾਉਣਾ ਲਾਉਣ ਜੇ ਚੱਕ ਰੱਖਿਆ, ਇਹੀ ਨਹੀਂ ਲੋਟ ਆਉਂਦੇ।
ਤੂੰ ਦੱਸ। ਚੱਲ ਫੇਰ ਕੀ ਹੋ ਗਿਆ ਮੰਮੀ, ਜੇ ਉਹ ਸਵਾਲ ਪਾਤਾ ਤਾਂ ਤੂੰ ਕਿਹੜਾ ਬਗਾਨੇ ਨੂੰ ਸਵਾਲ ਪਾਇਆਗਾ?
ਪੁੱਤ ਆਏ ਆ, ਕੱਲ ਤਾਂ ਤੁਸੀਂ ਰੱਖੜੀ ਬੰਨ ਕੇ ਆਏ ਹੋ, ਆਏ ਹੋ ਜਾਊਗਾ ਪ੍ਰਾਹੁਣਾ ਆਏ ਕਹੂਗਾ ਮਗਰੀ ਮੰਮੀ ਨੇ ਫੋਨ ਕਰਤਾ, ਮੈਨੂੰ ਸ਼ਰਮ ਜੀ ਆਈ।
ਹੈਂ? ਕੋਈ ਨਾ ਮੰਮੀ, ਕੁਛ ਨਹੀਂ ਕਹਿੰਦਾ, ਜਦੋਂ ਮੈਂ ਉਹ ਕਰਦੀ ਆ ਨਾ ਤੈਨੂੰ, ਮੈਂ ਪੈਸੇ ਦੇਣੇ ਆ, ਕੋਈ ਗੱਲ ਨਹੀਂ। ਉਹਨੇ ਕੀ ਕਹਿਣਾ ਤੈਨੂੰ?
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਵਧੀਆ ਹੈ। ਹੋਰ ਪੜ੍ਹਾਈ ਪੂਰੀ ਹੋ ਗਈ ਕਿ ਪੜ੍ਹੀ ਜਾਂਦੀ ਹੈ ਹਜੇ?
ਹਾਂ ਬਸ ਪੂਰੀ ਤਾਂ ਹੋ ਗਈ ਪੜ੍ਹਾਈ, ਹੁਣ ਤਾਂ ਘਰੇ ਹੀ ਹੁੰਨੀ ਆ।
ਚੱਲ ਭਾਈ ਸੁੱਖ ਨਾਲ ਹੁਣ ਤਾਂ ਵਿਆਹੁਣ ਜੋਗੀ ਹੋ ਗਈ ਹੈ।
ਹਾਂਜੀ, ਪਰ ਹਜੇ ਤਾਂ ਨਹੀਂ ਮਾਸੀ ਜੀ ਵਿਆਹ ਕਰਾਉਂਦੀ।
ਚੱਲ ਵਧੀਆ। ਲੈ ਕਿਉਂ? ਮੈਂ ਤਾਂ ਸਮਾਂ ਆਖਿਆ, ਮੈਂ ਕਿਹਾ ਚੱਲ ਮੇਰੀ ਨਿਗਾਹ 'ਚ ਵਧੀਆ ਰਿਸ਼ਤਾ ਮੈਂ ਕਰਾ ਦੂੰਗੀ।
ਨਾ। ਅੱਛਾ, ਮੇਰਾ ਵਿਆਹ ਕਰਾ ਕੇ ਫਿਰ ਤੁਹਾਨੂੰ ਸੌਖਾ ਹੋ ਜਾਊਗਾ ਨਾ ਘਰੇ ਆਉਣਾ ਜਾਣਾ ਹਨਾ, ਕਈ ਵਾਰ ਪੈਸਾ ਧੇਲੇ ਦੀ ਲੋੜ ਹੁੰਦੀ ਆ ਤਾਂ ਕਰਕੇ।
ਹਜੇ ਫਿਰ
ਨਹੀਂ ਨਹੀਂ ਪੁੱਤ, ਲੈ ਇਹ ਕਿਹੜੀ ਗੱਲ ਕਹਿਤੀ ਤੂੰ ਹੈ? ਪੈਸੇ ਧੇਲੇ ਦੀ ਧੀਆਂ ਨੂੰ ਦਿੰਦੇ ਹੁੰਦੇ ਆ ਕਿ ਸਮਾਂ ਧੀਆਂ ਤੋਂ ਲੈਂਦੇ ਹੁੰਦੇ ਆ?
ਉਹੀ ਤਾਂ ਗੱਲ ਹੈ ਮਾਸੀ ਜੀ, ਧੀਆਂ ਨੂੰ ਦਿੰਦੇ ਹੁੰਦੇ ਕਿ ਲੈਂਦੇ ਹੁੰਦੇ ਆ? ਤੁਹਾਡੇ ਤਾਂ ਪਤਾ ਨਹੀਂ ਕਿਹੋ ਜਿਹੇ ਰੂਲ ਨੇ, ਫੋਨ ਕਰ ਦਿੰਦੇ ਭਾਬੀ ਨੂੰ ਮਿੰਟ 'ਚ, ਸਾਨੂੰ ਦਈ ਪੈਸੇ ਇੰਨੇ ਚਾਹੀਦੇ ਆ, ਮੋੜ ਦਾਂਗੇ, ਮੁੜ ਕੇ ਮੋੜਦੇ ਨਹੀਂ ਕਰਦੇ ਨਹੀਂ।
ਨਹੀਂ ਪੁੱਤ, ਇਹ ਤਾਂ ਮੈਂ ਨਾ ਹੱਥ ਧਾਰੇ ਮੰਗੇ ਸੀ, ਉਹ ਕਿਸ਼ਤ ਭਰਨੀ ਸੀ ਮੈਂ ਤੇ ਮੈਂ ਇਹਨੂੰ ਆਖਿਆ, ਮੈਂ
ਹੂੰ।
ਜੇ ਮੰਗ ਲਏ ਫੇਰ ਕੀ ਹੋ ਗਿਆ?
ਕਿਹਾ
ਓਹੋ ਭਾਬੀ,
ਮੋੜ ਤੇ ਮੂੰਹ ਤੇ ਤੂੰ ਇਹੋ ਕਿ ਇਹ ਗੱਲਾਂ ਤੇਰੇ ਕਰਨ ਦਾ ਹੱਕ ਨਹੀਂ, ਠੀਕ ਆ ਨਾ?
ਚੱਲ ਕੋਈ ਨਾ ਪੁੱਤ, ਨਿਆਣੀ ਆ ਹਜੇ, ਇਹਨੂੰ ਪਤਾ
ਹਾਂ।
ਮੈਂ ਤਾਂ ਮਜ਼ਾਕ ਕਰੀ ਜਾਂਦੀ ਆ ਭਾਬੀ।
ਨਹੀਂ।
ਨਿਆਣੀ ਨਹੀਂ ਮੰਮੀ, ਨਿਆਣੀ ਕਾਹਨੂੰ ਇਹ? ਇਹੋ ਜਿਹੀਆਂ ਗੱਲਾਂ ਦਾ ਕਿਵੇਂ ਪਤਾ ਲੱਗ ਗਿਆ?
ਨਹੀਂ ਜਵਾਕੜੀ ਆ ਪਤਾ ਪੁੱਤ, ਜਦੋਂ ਬਗਾਨੇ ਘਰ ਬਾਗੀ ਨਾ ਉਦੋਂ ਇਹਨੂੰ ਕਬੀਲ।
ਹਾਂ। ਕੋਈ ਨਾ ਮੰਮੀ, ਪਤਾ ਤਾਂ ਫੇਰ ਹੀ ਲੱਗੂਗਾ ਹਨਾ, ਜਦੋਂ ਵਿਆਹੀ ਗਈ, ਵੀ ਆਪਦੇ ਘਰੇ ਕਿੰਨਾ ਕੁ ਉਹ ਹੁੰਦਾਗਾ, ਵੀ ਮਾਂ ਪਿਓ ਨੂੰ ਆਪਦਾ ਨੂੰ ਸਿਆਣਦੀ ਹੈ ਕਿ ਨਹੀਂ ਸਿਆਣਦੀ।
ਮਾਸੀ ਭਾਬੀ ਨੂੰ ਤਾਂ ਆਦਤ ਹੈ ਗੱਲ ਚੱਕਣ ਦੀ, ਮੈਂ ਤਾਂ ਵੈਸੇ ਗੱਲਾਂ ਕਰੀ ਜਾਂਦੀ ਤੁਹਾਡੇ ਨਾਲ, ਹੁਣ ਮੈਂ ਗੱਲ ਵੀ ਨਹੀਂ ਕਰ ਸਕਦੀ।
ਕੋਈ ਨਾ ਪੁੱਤ, ਗੱਲ ਕਿਉਂ ਨਹੀਂ ਕਰ ਸਕਦੀ? ਐ ਨਹੀਂ ਕਹਿੰਦੇ ਹੁੰਦੇ ਧੀਏ, ਇਹ ਕਿਹੜਾ ਇੱਥੇ ਸਾਲ ਆ ਕਿ ਛੇ ਮਹੀਨੇ ਆ, ਦੋ ਮਹੀਨੇ ਆ, ਆਖਰ ਨੂੰ ਤਾਂ ਇਹਨੇ ਆਪਦੇ ਘਰੇ ਜਾਣਾ ਹੀ ਆ।
ਚੌਧਰ ਫੇਰ ਵੀ ਨਹੀਂ ਹਟਦੀ ਮੰਮੀ ਇਹ ਕਰਨੋਂ, ਘਰੇ ਤਾਂ ਜਾਣਾ ਹੀ ਹੈਗਾ ਵਿਚਾਰੀ ਨੇ।
ਲੈ ਮਾਸੀ ਜੀ, ਮੈਂ ਕੀ ਚੌਧਰ ਕਰ ਲਈ? ਹੁਣ ਪੈਸਿਆਂ ਦਾ ਤਾਂ ਮੈਂ ਪੁੱਛਣਾ ਹੀ ਆ। ਭਾਬੀ ਗੱਲ ਕਰੀ ਜਾਂਦੀ ਸੀ, ਮੈਂ ਪੁੱਛ ਲਿਆ ਜਾ ਕੇ, ਬਸ ਇੰਨੇ 'ਚ ਬੋਲਣ ਲੱਗ ਗਈ, ਸਾਡੇ 'ਚ ਲੜਾਈ ਕਰਾਏਂਗੇ ਤੁਸੀਂ, ਚੁਗਲੀਆਂ ਕਰ ਦੇਣਾ। ਨਾ ਅਸੀਂ ਕੀ ਚੁਗਲੀਆਂ ਕਰਨੀਆਂ, ਮੇਰੇ ਭਰਾ ਨੂੰ ਦੱਸਿਓ।
ਕੋਈ ਨਾ ਪੁੱਤ, ਐ ਨਹੀਂ ਕਹਿੰਦੇ ਹੁੰਦੇ, ਛੋਟੀ ਐ ਤੇਥੋਂ, ਸਮਾਂ ਪਿਆਰ ਨਾਲ ਰਿਹਾ ਕਰੋ ਤੁਸੀਂ ਤਾਂ।
ਛੋਟੀਆਂ ਤਾਂ ਮੰਮੀ ਬਾਹਲਾ ਉਹ ਕਰਦੀਆਂ ਨਹੀਂ ਆ, ਛੋਟੀਆਂ ਦਾ ਬਾਹਲਾ ਸਿਰੇ ਚੜਦੀਆਂ, ਬਾਹਲੀ ਚੌਧਰ ਛਾਂਟਦੀਆਂ ਛੋਟੀਆਂ ਤਾਂ। ਛੋਟੀ ਆ ਤਾਂ ਇਹਨੂੰ ਵੀ ਐਂ ਸੋਚਣਾ ਚਾਹੀਦਾ ਸੀ ਮੇਰੀ ਭਾਬੀ ਵੱਡੀ ਆ ਭਾਈ, ਕਬੀਲਦਾਰੀ ਇਹਦੇ ਹੱਥ ਆ, ਕੁਛ ਕਰੇ ਨਾ ਕਰੇ, ਇਹਦਾ ਤਾਂ ਮਤਲਬ ਹੀ ਨਹੀਂ ਸੀ ਉਹ ਕਰਨ ਦਾ।
ਨਹੀਂ ਪੁੱਤ, ਐ ਨਹੀਂ ਬੋਲਦੇ ਹੁੰਦੇ, ਤੂੰ ਮਾਵਾਂ ਦੇ ਸਮਾਨ ਹੈ, ਵੱਡੀਆਂ ਭਾਬੀਆਂ ਨਾ ਮਾਵਾਂ ਵਰਗੀਆਂ ਹੁੰਦੀਆਂ।
ਇਹ ਤਾਂ ਸਮਝਦੀ ਨਹੀਂ, ਬਸ ਇਹਨੂੰ ਤਾਂ ਐਂ ਹੋ ਗਿਆ ਭਾਬੀ ਨੂੰ ਵੀ ਮੈਂ ਪੈਸਿਆਂ ਦਾ ਕਹਿ ਤਾ, ਜੇ ਐਂ ਕਹਿ ਦਿੰਦੀ ਵੀ ਹਾਂ ਕੋਈ ਨਾ ਭਾਬੀ ਦੇ ਦੇ ਘਰਦਿਆਂ ਨੂੰ ਪੈਸੇ, ਕੋਈ ਗੱਲ ਨਹੀਂ, ਫੇਰ ਤਾਂ ਚੰਗੀ ਸੀ ਮੈਂ।
ਹਾਂ ਕੋਈ ਨਾ ਪੁੱਤ, ਜਿਹੜੇ ਆ ਪੈਸੇ ਮੈਂ ਲੈ ਕੇ ਜਾਊਂਗੀ ਨਾ, ਜੇ ਤੂੰ ਕਹਿੰਦੇ ਤਾਂ ਲੈ ਜਾਣੇ ਨੇ, ਜਿਹੜੇ ਲੈ ਕੇ ਜਾਊਂ ਤੇਰੇ ਹੱਥ ਤੇ ਧਰ ਕੇ ਜਾਊਂ ਇਹ ਮੈਂ।
ਹਾਂ, ਤੇਰੇ ਹੱਥੇ ਧਰ ਜੂ, ਠੀਕ ਆ, ਮੇਰੀ ਮੰਮੀ ਪੈਸੇ, ਫਿਰ ਤੂੰ ਪਰਸ ਚ ਪਾ ਲਈ ਆਪਦੇ ਚ, ਚੰਗਾ?
ਉਹ ਹਾਂ ਭਾਬੀ ਜਿਵੇਂ ਪਹਿਲਾਂ ਧਰਦੀ ਆ ਹਨਾ ਮੇਰੇ ਹੱਥ।
ਹਾਂ, ਫਿਰ ਸ਼ਾਪਿੰਗਾਂ ਕਰਿਆ ਹੀ ਫਿਰ ਤੂੰ।
ਹਾਂ ਕੋਈ ਨਾ, ਮੈਂ ਤਾਂ ਕਰੇ ਹੋਊਂਗੀ, ਲੈ ਹੁਣ ਮੇਰਾ ਭਰਾ ਇੰਨਾ ਵੀ ਨਹੀਂ ਕਰ ਸਕਦਾ ਮੇਰੇ ਵਾਸਤੇ।
ਹਾਂ ਹਾਂ, ਤੇਰੇ ਵਾਸਤੇ ਤੇਰਾ ਭਰਾ ਕਰ ਸਕਦਾ, ਮੇਰੇ ਵਾਸਤੇ ਨਹੀਂ ਕਰ ਸਕਦਾਗਾ ਤੇਰਾ ਭਰਾ।
ਹੂੰ ਸਾਰਾ ਕੁਝ ਹੁਣ ਆਪਣੇ ਵਾਸਤੇ ਕਰਦਾ ਫਿਰਦਾ ਵਿਚਾਰਾ, ਦਿਨ ਰਾਤ ਬਾਹਰ ਰਹਿੰਦਾ।
ਚੱਲ ਕੋਈ ਨਾ ਪੁੱਤ, ਮੈਂ ਤਾਂ ਕਹਿੰਦੀ ਹਾਂ ਸੁੱਖ ਨਾਲ ਸਮਾਂ ਤੁਹਾਡੀ ਕਮਾਈਆਂ 'ਚ ਬਰਕਤ ਹੋਵੇ। ਮੈਨੂੰ ਕਿਹੜਾ ਦੁਪਿਆਰੇ ਹੋ ਤੁਸੀਂ, ਆਪਦੇ ਹੈਗੇ ਹੋ, ਕਿਹੜਾ ਸਿੱਟੇ ਹੋ।
ਭਾਬੀ ਜੇ ਚਾਹ ਹੁਣ ਬਣਾ ਕੇ ਪਿਆਏਂਗੀ ਕਿ ਨਹੀਂ?
ਕੋਈ ਨਾ, ਚਾਹ ਪਿਆ ਦਾਂਗੇ। ਚਾਹ ਨਾਲ ਫਿਰ ਤੂੰ ਦੇਖਣਾ ਸੀ ਵੀ ਬਿਸਕੁਟ ਧਰੂਗੀ ਕਿ ਭਾਬੀ ਆਪਦੀ ਮਾਂ ਮੂਹਰੇ ਕਰਕੇ ਧਰੂ।
ਜਾ ਕੋਈ ਨਾ, ਜਾ ਘੁੱਟ ਚਾਹ ਦੀ ਕਰ ਲੈ, ਫਿਰ ਮੈਂ ਮੁੜਨਾ, ਜਾ ਵਗ ਜਾ।
ਕੋਈ ਨਾ, ਮੈਂ ਲਿਆਉਣੀ ਆ ਮੰਮੀ।
ਹਾਂ, ਆਏ ਨਹੀਂ ਬੋਲਦੇ ਹੁੰਦੇ।
ਜ਼ਿਆਦੇ
ਕੋਈ ਨਾ ਪੁੱਤ, ਜਿਹੋ ਜਿਹਾ ਜਵਾਕ ਰਲ ਕੇ ਰਿਹਾ ਕਰੋ ਤੁਸੀਂ।
ਓਹੋ ਮਾਸੀ ਜੀ, ਅਸੀਂ ਤਾਂ ਬਥੇਰਾ ਰਲ ਕੇ ਰਹਿੰਦੇ ਆ, ਬਸ ਭਾਬੀ ਪਤਾ ਨਹੀਂ ਜ਼ਿਆਦਾ ਤੇਰਵੀਂ ਗੱਲ ਕਰਦੀ ਆ, ਸਾਰਾ ਦਿਨ ਮੱਚੀ ਰਹਿੰਦੀ ਆ। ਹੁਣ ਮੈਂ ਤੁਹਾਨੂੰ ਦੱਸਦੀ ਆ, ਹੁਣ ਅੱਜ ਦਾ ਅੱਡ ਹੋਣ ਦੀ ਵੀ ਗੱਲਾਂ।
ਪੁੱਤ ਨਾ ਅੱਡ ਕਿਵੇਂ ਹੋ ਜਾਣਗੇ, ਨਾਲੇ ਅੱਡ ਕਿਹਦੇ ਨਾਲ ਹੋਣਾ? ਤਿੰਨ ਟੋਟਰੂ ਆ ਤੁਸੀਂ ਘਰੇ, ਉਹੀ ਜਿਹੀ ਅੱਡੋ ਅੱਡੀ ਮੂੰਹ ਆਇਆ, ਘਰ ਵਿੱਚ ਵਾਧਾ ਬਰਕਤ ਨਹੀਂ ਹੁੰਦਾ ਪੁੱਤ।
ਓਹੋ ਫਿਰ ਭਾਬੀ ਤਾਂ ਨਹੀਂ ਸੋਚਦੀ ਨਾ, ਅਸੀਂ ਸੋਚਦੇ ਹਾਂ। ਚਲ ਆ ਜਾਓ ਮਾਸੀ ਜੀ, ਛੱਡੋ ਇਹ ਗੱਲਾਂ, ਆ ਜਾਓ ਅੰਦਰ ਇੱਧਰ ਏਸੀ ਵਾਲੇ ਰੂਮ 'ਚ।
ਚੱਲ ਆ ਜਾ ਚੰਗਾ ਪੁੱਤ। ਕਾਮਲੀ ਐ, ਉਹੀ ਬੋਲੀ ਜਾਂਦੀਆਂ, ਉਹੇ ਜੀ ਉਹ ਐ, ਉਹੇ ਜੀ ਇਹ ਐ। ਚੱਲ ਆ ਤਾਂ ਪਿਆ ਰਹਿਣ ਦੇ। ਐਵੇਂ ਕਮਲੀ ਆ ਕੁੜੀ ਜੀ, ਕੀ ਲੋੜ ਸੀ ਮੈਨੂੰ ਇਹਨੂੰ ਕਹਿਣ ਦੀ।
ਲੈ ਆਈ ਮੰਮੀ ਚਾਹ। ਲੈ ਚਾਹ ਪੀ ਲੈ।
ਚਾਹ ਕੀ ਪੀ ਲੈ, ਮੇਰੇ ਤਾਂ ਚਾਹ ਪੀਣ ਨੂੰ ਵੀ ਨਹੀਂ ਜੀ ਕਰਦਾ। ਮੈਂ ਤਾਂ ਕਹਿੰਦੀ ਹਾਂ ਰਹਿਣ ਦੇ ਪੈਸੇ ਨੂੰ, ਮੈਂ ਲੈਂਦੀ ਨੀ, ਤੇਰੀ ਮਾਸੀ ਕੋਲ ਫੜ ਲੂੰਗੀ।
ਕੋਈ ਨਾ, ਮਾਸੀ ਕੋ ਫੜ ਲੇਂਗੀ, ਜਦੋਂ ਹੁਣ ਮੈਂ ਤੈਨੂੰ ਕਹੀ ਦਿੱਤਾ ਲੈ ਜਾ ਪੈਸੇ, ਇਹਨਾਂ ਨੇ ਤਾਂ ਕਰੀ ਜਾਣਾਗਾ।
ਕਰੀ ਕੀ ਜਾਣਾ ਵੀ ਹਜੇ ਤੂੰ ਵਿਆਹੀ ਨਹੀਂ, ਕੁਮਾਰੀ ਹੈਗੀ ਐ, ਇੰਨਾ ਕੁਛ ਬੋਲਦੀ ਐ, ਸ਼ਰਮ ਨਹੀਂ ਆਉਂਦੀ? ਵੱਡੇ ਛੋਟੇ ਦੀ ਪਰੋਂ ਹੀ ਨਹੀਂ ਇਹਨੂੰ ਤਾਂ।
ਐਂ ਤਾਂ ਫਿਰ ਗੁੱਸਾ ਆਉਂਦਾ ਇਹਨੂੰ, ਹੈ ਨਹੀਂ ਪਰੋਂ। ਲੈ ਤੇਰੇ ਸਾਹਮਣੇ ਹੀ ਲੱਗ ਗਈ ਲੈ ਬੋਲਣ।
ਹਾਂ
ਚੱਲ ਮੇਰੇ ਨਾਲ ਬਹਿਸ ਕਰਦੀ ਸੀ, ਉਹ ਤਾਂ ਗੱਲ ਅੱਡ ਆ। ਹੈ ਤੇਰੇ ਮੂੰਹ ਤੇ ਤਾਂ ਨਾ ਕਹਿੰਦੀ, ਤੈਨੂੰ ਤਾਂ ਨਾ ਆ ਕੇ ਬੋਲਦੀ ਆਏ।
ਚੱਲ ਲੋੜ ਹੀ ਨਹੀਂ ਪੁੱਤ, ਤੂੰ ਬੋਲਿਆ ਨਾ ਕਰ ਵੱਧ ਘੱਟ। ਹਾਂ
ਇਹ ਤਾਂ ਕੁੜੀ ਨੂੰ ਜਮਾ ਹੀ ਨਹੀਂ ਗੀ, ਇਹਨੂੰ ਅਕਲ ਉਕਲ ਹੈ ਨਹੀਂ ਇਹਨੂੰ। ਜਿੰਨੀ ਪੜ੍ਹੀ ਆ ਉਹਨੇ ਖੂਹ ਚ ਗਿੱਟਿਆਂ ਚ ਇਹਦੀ ਪੜ੍ਹਾਈ ਪੜੂਈ ਕੋਈ ਨਹੀਂ ਇਹਦੇ, ਤਾਂ ਚੌਧਰ ਛਾਂਟਣ ਵਾਲੀ ਆ ਸਾਡੇ ਘਰੇ।
ਚੱਲ ਚੱਕ ਲੈ ਚਾਹ। ਚੱਲ ਛੱਡ ਪਰੇ, ਪੈਸਿਆਂ ਨੂੰ ਰਹਿਣ ਦੇ, ਮੈਂ ਤਾਂ ਉੱਥੋਂ ਫੜ ਲੂੰਗੀ।
ਨਹੀਂ ਨਹੀਂ, ਤੂੰ ਪੈਸੇ ਕੋਈ ਨਾ ਲੈ ਜੀ, ਕੋਈ ਨਾ, ਮੈਂ ਇਹਦੇ ਸਾਹਮਣੇ ਨਹੀਂ ਦਿੰਦੀ ਤੈਨੂੰ ਪੈਸੇ, ਠੀਕ ਆ ਨਾ? ਮੈਂ
ਨਹੀਂ ਸਾਹਮਣੇ ਤਾਂ ਪੁੱਤ ਮੈਂ ਕਿਹੜਾ ਐਂ ਲੈ ਜਾਣੇ ਆ, ਮੈਂ ਤਾਂ ਮੋੜੂੰਗੀ, ਧਾਰੇ ਕਰਕੇ ਲੈ ਕੇ ਜਾਨੀ ਆ।
ਮੋੜਨੇ ਤਾਂ ਹੈਗੇ ਆ ਮੰਮੀ, ਮੈਂ ਕਿਹੜਾ ਐਂ ਕਹਿੰਦੇ ਨਹੀਂ ਮੋੜਨੇ, ਉਹ ਤਾਂ ਚੱਲ ਆਪਾਂ ਨੂੰ ਪਤਾ ਵੀ ਮੋੜਨੇ ਆ ਪੈਸੇ ਤੂੰ, ਪਰ ਇਹ ਥੋੜੀ ਹੁੰਦਾਗਾ ਵੀ ਅਗਲਾ ਉਹ ਕਰੇ।
ਹਾਂ ਕਹਿੰਦੇ ਹੁੰਦੇ ਆ ਨਾ, ਦੁੱਖ ਸੁੱਖ 'ਚ ਰਿਸ਼ਤੇਦਾਰੀ ਕੰਮ ਆਉਂਦਾ ਹੁੰਦਾ। ਜਦੋਂ ਰਿਸ਼ਤੇਦਾਰੀ ਨਹੀਂ ਕੰਮ ਆਏ, ਫਿਰ ਕੀ ਰਗੜ ਕੇ ਫੋੜੇ ਤੇ ਲਾਉਣਾ ਆਪਾਂ।
ਇਹਦਾ ਵੀਰਾ ਨਹੀਂ ਐਂ ਕਰਦਾਗਾ, ਮੈਂ ਉੱਨੀ ਕਰਾਂ ਇੱਕੀ ਕਰਾਂ, ਇਹ ਬਾਹਲੀ ਚੌਧਰ ਛਾਂਟਦੀ ਹੈਗੀ।
ਨਹੀਂ ਪੁੱਤ, ਤੈਨੂੰ ਲੋੜ ਹੀ ਨਹੀਂ। ਚੱਲ ਮੈਂ ਤਾਂ ਕਹਿੰਦੀ ਵੀ ਉਹੀ ਗੱਲ, ਆਪਾਂ ਤਾਂ ਇਹ ਕਹਿੰਦੇ ਵੀ ਧੀ ਦਾ ਰੱਬ ਖਵਾਵੇ ਨਾ, ਧੀ ਨੂੰ ਸਮਾਂ ਚਾਰ ਰੁਪਈਏ ਦੇ ਦੇ। ਮੈਂ ਤਾਂ ਕਦੇ ਉਹੀ ਨਹੀਂ ਫਰਕ ਰੱਖਿਆ ਆ, ਮੈਂ ਤਾਂ ਪਹਿਲੀ ਵਾਰ ਅੱਗ ਲਾਉਣੇ ਤੈਨੂੰ ਮੂੰਹ ਹਿਲਾਤਾ।
ਮੰਮੀ, ਅੱਗੇ ਕਿੰਨੇ ਕੁ ਪੈਸੇ ਲੈ ਕੇ ਜਾਂਦੇ ਹੋ ਤੁਸੀਂ ਮੇਰੇ ਤੋਂ? ਵੀ ਤੁਸੀਂ ਇੱਥੋਂ ਹੀ ਖਾਂਦੇ ਹੋ, ਇਹਨਾਂ ਦੇ ਰੁਪਈਆਂ ਤੇ ਹੀ ਪਲਦੇ ਹੋ ਤੁਸੀਂ, ਪਰ ਮਾੜਾ ਮੋਟਾ ਸੋਚਣਾ ਚਾਹੀਦਾ ਹੈਗਾ।
ਮੈਨੂੰ ਆਇਆ ਪੁੱਤ, ਐਵੇਂ ਪ੍ਰਾਹੁਣੇ ਨੂੰ ਨਾ ਕੋਈ ਉਂਗਲਾਂ ਲਾ ਦੇ, ਫਿਰ ਕਹੇ ਵੀ ਪਤਾ ਨਹੀਂ ਤੇਰੀ ਮਾਂ ਕਿੰਨੇ ਕੁ ਰੁਪਈਏ ਲੈ ਗਈ।
ਕੋਈ ਨਾ, ਹੁਣ ਤਾਂ ਮੈਂ ਆਪੇ ਉਹ ਕਰ ਲੂੰ, ਗੱਲ ਕਰ ਲੂੰ ਉਹਦੇ ਨਾਲ, ਉਹਦਾ ਕੋਈ ਦਿੱਕਤ ਨਹੀਂ ਤੈਨੂੰ, ਮੈਂ ਆਪੇ, ਠੀਕ ਆ ਨਾ? ਤੂੰ ਟੈਨਸ਼ਨ ਨਾ ਲੈ ਇਸ ਗੱਲ ਦੀ।
ਤੂੰ ਗੱਲ ਸੁਣ, ਮੈਂ ਤੇਥੋਂ ਰੁਪਈਏ ਨਗਦ ਨਹੀਂ ਲੈ ਕੇ ਜਾਂਦੀ, ਤੂੰ ਉਹਦੇ ਨਾਲ ਕਰਕੇ ਨਾ ਉਹ ਗੂਗਲ ਪੇ ਕਰਾ ਦੀ।
ਹਾਂ, ਚੱਲ ਕਰਾ ਦੂੰਗੀ ਕੋਈ ਨਾ।
ਹੈਂ, ਜੇ ਤਾਂ ਉਹਨੇ ਕਿਹਾ ਫਿਰ ਤਾਂ ਕਰਾ ਦੀ, ਤੇ ਨਹੀਂ ਮੈਂ ਤੇਰੀ ਮਾਸੀ ਕੋਲ ਫੜ ਲੂੰਗੀ ਉਧਰੋਂ।
ਹਾਂ, ਗੂਗਲ ਪੇ ਕਰ ਦੂੰ। ਨਾ ਨਾ, ਕੋਈ ਨਹੀਂ ਮੰਮੀ, ਗੂਗਲ ਪੇ ਕਰਾ ਦੂੰਗੀ ਤੈਨੂੰ ਮੈਂ ਪੈਸੇ।
ਹੋਰ ਹੁਣ ਕਿੱਧਰ ਨੂੰ ਟੱਪ ਗਈ?
ਇੱਧਰ ਗਈ ਹੋਣੀ ਬਾਹਰ ਨੂੰ।
ਹਾਂ।
ਕੀ ਵਧੀਆ ਉੱਥੇ ਬੈਠੀ ਹੋਣੀ ਹੈਗੀ।
ਨਾ ਭਾਈ, ਇੰਨੇ ਨੇ ਹੁਣੀ ਇੱਥੇ ਇੰਨਾ ਬੋਲਦੀ ਆ, ਗਾਹਾਂ ਕੀ ਲੱਲਰ ਲਾਊਗੀ ਇਹ ਜਾ ਕੇ।
ਇਹ ਤਾਂ ਐਂ ਕਰਦੀ ਹੈ ਮੰਮੀ, ਪਤਾ ਤਾਂ ਫੇਰ ਹੀ ਲੱਗਦਾ ਨਾ ਵੀ ਮੇਰੀ ਸੱਸ ਦੇ ਸਾਹਮਣੇ ਕਿੰਨਾ ਕੁ ਉਹ ਕਰਨਾ ਪੈਂਦਾ, ਜਾਂ ਮਾਂ ਪਿਓ ਨੂੰ ਸਿਆਣਨਾ ਕਿ ਨਹੀਂ ਸਿਆਣਨਾ, ਭਰਾ ਭਰਜਾਈ ਨੂੰ ਫੇਰ ਹੀ ਪਤਾ ਲੱਗੂਗਾ।
ਹੂੰ। ਚੱਲ ਤੂੰ ਨਾ ਤੂੰ ਨਾ ਆਪਦੇ ਮੂੰਹੋਂ ਕੋਈ ਇਹਨੂੰ ਮਾੜੀ ਚੰਗੀ ਗੱਲ ਕਿਹਾ ਕਰ, ਤੇਰੇ ਤਾਂ ਧੀਆਂ ਵਰਗੀ ਐ ਇਹ।
ਹੁਣ ਮੇਰੇ ਨਾਲ ਅੜੀਆਂ ਕਰਦੀ ਹੈ ਇਹ। ਮੈਂ ਤਾਂ ਮੰਮੀ ਫਰਕ ਕਰੇ ਹੀ ਨਹੀਂ ਕਦੇ, ਮੈਂ ਨਹੀਂ ਕਰਦੀ ਫਰਕ ਕਦੇ।
ਹਾਂ।
ਜਦੋਂ ਐਂ ਲੱਗ ਜਾਂਦੀ ਫਿਰ ਆਪ ਨੂੰ ਵੀ ਗੁੱਸਾ ਆਉਂਦਾਗਾ ਮਾੜੀ ਮਾੜੀ ਗੱਲ ਤੇ।
ਚੱਲ ਕੋਈ ਨਾ, ਬੋਲੀ ਜਾਣ ਦੇ, ਕਿੰਨਾ ਕੁ ਬੋਲੂਗੀ। ਲੈ ਫਿਰ ਮੈਂ ਹੁਣ ਜਾਨੀ ਆ, ਠੀਕ ਹੈ?
ਚੱਲ ਮੈਂ ਗੂਗਲ ਪੇ ਕਰ ਦੂੰਗੀ ਮੰਮੀ ਤੈਨੂੰ ਪੈਸੇ, ਕਰਕੇ ਉਹਦੇ ਨਾਲ ਗੱਲ ਕਰਵਾ ਦੂੰ ਕੋਈ ਨਾ।
ਹੋਰ ਫਿਰ ਆਇਆ ਪ੍ਰਾਹੁਣਾ ਤਾਂ ਹੱਥ ਨਹੀਂ ਆਊਗਾ, ਮੈਂ ਫਿਰ ਗਾਹਾਂ ਜਾ ਕੇ ਕਿਸ਼ਤ ਭਰਨੀ ਸੀ, ਮੈਂ ਤਾਂ ਤਾਂ ਆ ਗਈ ਸੀ ਸੁਨੇਹਾ।
ਅੱਜ ਰਹਿ ਪੈਂਦੀ ਤੂੰ।
ਲੈ ਕਿਸ਼ਤ ਵਾਲਿਆਂ ਨੂੰ ਦੇਣੇ ਆ ਪੈਸੇ ਮੈਂ ਤਾਂ ਪੁੱਤ।
ਕਿਸ਼ਤ ਵਾਲਿਆਂ ਤੋਂ। ਚੱਲ ਫਿਰ ਮੈਂ ਕਰੂੰਗੀ ਤੈਨੂੰ ਪੈਸੇ, ਗੱਲ ਕਰਕੇ ਨਾ ਇਹਨਾਂ ਨਾਲ ਫਿਰ ਮੈਂ ਤੈਨੂੰ ਦੱਸ ਦਿੰਦੀ ਆ ਮੰਮੀ।
ਆਹੋ, ਤੂੰ ਫੋਨ ਤੇ ਗੱਲ ਕਰ ਲਈ, ਜੇ ਤਾਂ ਕਹਿ ਤਾ ਫਿਰ ਤਾਂ ਕਰਾ ਦੀ ਗੂਗਲ ਪੇ, ਨਹੀਂ ਮੈਂ ਜਾ ਕੇ ਤੇਰੀ ਮਾਸੀ ਨਾਲ ਗੱਲ ਕਰਦੀ ਆ, ਜੇ ਉਹਨੇ ਹਾਂ ਕਰਤੀ ਫਿਰ ਤੈਨੂੰ ਮੈਂ ਜਵਾਬ ਦੇ ਦੂੰਗੀ।
ਹਾਂ। ਨਾ ਨਾ ਕੋਈ ਨਹੀਂ ਮੰਮੀ, ਕੋਈ ਨਾ ਮੈਂ ਕਰ ਦੂੰਗੀ।
ਹਾਂ। ਚੱਲ ਚੰਗਾ, ਉਹ ਕੱਪੜੇ ਜੇ ਰੱਖ ਲਈ, ਇਹਦਾ ਵੀ ਸੱਚ ਸੂਟ ਲਿਆਈ ਆ ਵਿੱਚ।
ਲੋੜ ਹੀ ਨਹੀਂ ਸੀ ਇਹਦਾ ਸੂਟ ਲਿਆਉਣ ਦੀ, ਵਾਧੂ ਦੇ ਖਰਚੇ ਕਰਨ ਨੂੰ।
ਨਹੀਂ ਚੱਲ ਕੋਈ ਨਾ, ਫਿਰ ਕੀ ਹੁੰਦਾ ਹੈ? ਹਾਂ, ਕੁਛ ਨਹੀਂ ਹੁੰਦਾ, ਤੂੰ ਐ ਨਾ ਕਰਿਆ ਕਰ।
ਫੇਰ ਕੀ ਹੋ ਗਿਆ ਮੰਮੀ, ਮਾਸੀ ਹੋਈ ਕਿ ਮਾਂ ਹੋਈ, ਜੇ ਮੇਰੀ ਮਾਂ ਇਹਦਾ ਮਤਲਬ ਤੂੰ ਇਹਦੇ ਕੁਛ ਲੱਗਦੀ ਨੀ ਗੀ, ਪਰ ਇਹ ਗੱਲ ਥੋੜੀ ਕਰਨੀ ਚਾਹੀਦੀ ਆ।
ਚੱਲ ਕੋਈ ਨਾ, ਹੁਣ ਮੇਰੇ ਗਈ ਮਗਰੋਂ ਵੀ ਨਾ ਤੂੰ ਇਹਨੂੰ ਕੁਛ ਬੋਲੀ, ਨਿਆਣੀ ਐ ਹਜੇ, ਇਹਨੂੰ ਮੱਤ ਹੈ ਨਹੀਂ।
ਨਾ ਨਾ ਮੈਂ ਤਾਂ ਮੰਮੀ ਮੱਥਾ ਮਾਰਦੀ ਨੀ ਬਾਹਲਾ।
ਬਸ ਲੋੜ ਹੀ ਨਹੀਂ ਤੂੰ।
ਹਾਂ।
ਹਾਂ, ਤੇ ਨਾਲੇ ਉਹੀ ਨਾ ਤੇ ਗੱਲ ਸੁਣ, ਹੁਣ ਮੇਰੇ ਗਈ ਮਗਰੋਂ ਨਾ ਇਹਨੂੰ ਕੁਛ ਨਾ ਬੋਲੀ।
ਨਾ ਨਾ ਮੈਂ ਨੀ ਮੰਮੀ ਬੋਲਦੀ ਕੁਛ, ਨਾ ਮੈਂ ਮੱਥਾ ਮਾਰਾਂ ਬਾਹਲਾ, ਠੀਕ ਆ, ਨਾ ਮੈਥੋਂ ਵੱਜੇ ਇਹਦੇ ਨਾਲ ਮੱਥਾ।
ਹਾਂ। ਬਸ ਕੋਈ ਨਾ, ਮੈਂ ਤਾਂ ਕਹਿੰਦੀ ਹਾਂ ਰਲ ਕੇ ਰਿਹਾ ਕਰੋ, ਹੋਰ ਕੀ ਹੈ।
ਇਹ ਤਾਂ ਲਾਪਰ ਲਾਪਰ ਬੋਲਣ ਦੀ ਆਦਤ ਆ ਮੰਮੀ।
ਚੱਲ ਬੋਲਦੀ ਆ ਬੋਲੀ ਜਾਣ ਦੇ, ਜਦੋਂ ਮੈਂ ਤੈਨੂੰ ਕਹੀ ਜਾਨੀ ਵੀ ਤੂੰ ਨਾ ਬੋਲੀ।
ਨਾ ਨਾ ਕੋਈ ਨੀ ਮੰਮੀ, ਮੈਂ ਨੀ ਬੋਲਦੀ ਬਸ, ਠੀਕ ਆ ਨਾ।
ਹਾਂ, ਚੱਲ ਚੰਗਾ, ਮੈਂ ਜਾਨੀ ਆ ਫਿਰ।
ਚੰਗਾ ਮੰਮੀ ਫਿਰ। ਕੋਈ ਨਾ ਮੈਂ ਕਰਾ ਦੂੰਗੀ ਗੂਗਲ ਪੇ ਤੈਨੂੰ ਪੈਸੇ।
ਹਾਂ, ਆ ਚੱਕ ਲੈ। ਮੈਂ ਐ ਨਹੀਂ ਕਹਿੰਦੀ, ਜੇ ਤਾਂ ਉਹਨੇ ਕਿਹਾ ਵੀ ਹੈਗੇ ਆ ਕਰਾ ਦੇ ਮੰਮੀ ਨੂੰ, ਫੇਰ ਤਾਂ ਤੂੰ ਗੂਗਲ ਪੇ ਕਰਾ ਦੀ, ਤੇ ਨਹੀਂ ਮੈਂ ਤੇਰੀ ਮਾਸੀ ਕੋਲੋਂ ਪੁੱਛ ਲੂੰਗੀ, ਮੈਂ ਜਾ ਕੇ ਪਹਿਲਾਂ ਉਹਦੇ ਨਾਲ ਗੱਲ ਕਰਦੀ ਆ।
ਠੀਕ ਆ ਮੰਮੀ, ਠੀਕ ਆ।
ਮੈਂ ਉਹਨੂੰ ਐ ਨਹੀਂ ਕਹਿੰਦੀ ਵੀ ਮੈਂ ਕੁੜੀ ਕੋਲੇ ਗਈ ਸੀ ਵੀ ਮੈਨੂੰ ਜਵਾਬ ਦਿੱਤਾ ਉਹਨਾਂ ਨੇ,
ਹਾਂ ਤੂੰ ਕਰਾਂ ਗੱਲ ਕਰ ਲਈ, ਪੁੱਛ ਲਈ, ਫਿਰ ਮੈਨੂੰ ਦੱਸ ਦੀ ਤੂੰ।
ਕਿਹਾ ਉਹ ਗੱਲ ਕਰ ਲੂੰਗੀ। ਹਾਂ, ਫਿਰ ਮੈਂ ਕੱਲ ਨੂੰ ਕਿਸ਼ਤ ਭਰਨੀ ਹੈ।
ਚੰਗਾ ਮੰਮੀ।
ਠੀਕ ਹੈ, ਚੱਲ ਚੱਕ ਲੈ ਕੱਪ ਜੇ, ਆ ਜਾ ਫਿਰ ਚੱਲੀਏ।
ਠੀਕ। ਹੋਰ।